Hello, welcome you all in my channel Concept Guru A K ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਪਲੱਸ ਟੂ Political Science ਲਈ ਇਹ ਵੀਡੀਓ ਹੈ। ਨਵੀਂ ਟੈਕਸਟ ਬੁੱਕ ਦੋ ਹਜ਼ਾਰ ਪੱਚੀ ਛੱਬੀ ਜਿਹੜੀ ਆਈ ਹੈ, ਉਹਦੀ ਬੈਕ ਐਕਸਰਸਾਈਜ਼ ਦੇ ਛੋਟੇ ਕੁਐਸਚਨਸ ਦੇ ਮੈਂ ਆਨਸਰ ਦੇ ਰਿਹਾ ਵਾਂ। ਲੈਸਨ ਨੰਬਰ ਛੇ ਨੌਕਰਸ਼ਾਹੀ ਹੈ। ਆਓ ਉਹਦੇ ਕੁਐਸਚਨ ਆਨਸਰ ਕਰੀਏ। ਸੋ ਬੇਟਾ, ਸਭ ਤੋਂ ਪਹਿਲਾ ਕੁਐਸਚਨ ਹੈ, ਅਭਿਆਸ ਦੇ ਜਿਹੜੇ ਪ੍ਰਸ਼ਨ ਨੇ, ਉਹਦਾ ਪਹਿਲਾ ਪ੍ਰਸ਼ਨ ਹੈਗਾ, ਨੌਕਰਸ਼ਾਹੀ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ? ਅਸੈਨਿਕ ਸੇਵਾਵਾਂ ਵੀ ਨੌਕਰਸ਼ਾਹੀ ਨੂੰ ਕਿਹਾ ਜਾਂਦਾ, ਸਿਵਲ ਸਰਵਿਸ ਜਾਂ ਅਸੈਨਿਕ ਸੇਵਾਵਾਂ। ਦੂਜਾ ਪ੍ਰਸ਼ਨ ਹੈ, ਬਿਊਰੋਕ੍ਰੇਸੀ ਸ਼ਬਦ ਸਭ ਤੋਂ ਪਹਿਲਾਂ ਕਿਸ ਨੇ ਘੜਿਆ ਸੀ? ਸਭ ਤੋਂ ਪਹਿਲਾਂ ਵਿਨਸੈਂਟ ਡੀ ਗੁਰਨੇਈ ਨੇ ਇਸ ਸ਼ਬਦ ਦੀ ਸਭ ਤੋਂ ਪਹਿਲੇ ਵਰਤੋਂ ਕੀਤੀ ਸੀ। ਨੈਕਸਟ ਹੈਗਾ ਅਗਲਾ ਪ੍ਰਸ਼ਨ, ਨੌਕਰਸ਼ਾਹੀ ਵਧੀਆ ਵਧੀਆ ਕਾਰ ਨੌਕਰਸ਼ਾਹੀ ਸੇਵਾਵਾਂ ਲਈ ਨੌਕਰਸ਼ਾਹਾਂ ਵਿੱਚ ਕਿਹੜਾ ਔਗਣ ਨਹੀਂ ਹੋਣਾ ਚਾਹੀਦਾ? ਪੱਖਪਾਤ ਦਾ ਔਗਣ ਨਹੀਂ ਹੋਣਾ ਚਾਹੀਦਾ, ਠੀਕ ਹੈ, ਪੱਖਪਾਤ ਦਾ ਔਗਣ ਨਹੀਂ ਹੋਣਾ ਚਾਹੀਦਾ। ਅਗਲਾ ਪ੍ਰਸ਼ਨ ਹੈ, ਵਧੀਆ ਨੌਕਰਸ਼ਾਹੀ ਸੇਵਾਵਾਂ ਲਈ ਨੌਕਰਸ਼ਾਹੀ ਵਿੱਚ ਕਿਹੜਾ ਔਗਣ ਨਹੀਂ ਹੋਣਾ ਚਾਹੀਦਾ? ਇਹ ਦੋਵੇਂ ਪ੍ਰਸ਼ਨ ਇੱਕੋ ਹੀ ਹੈ, ਠੀਕ ਹੈ, ਦੋ ਵਾਰ ਰਿਪੀਟ ਹੋ ਗਿਆ, ਇਸ ਕਰਕੇ ਬਹੁਤਾ ਮਾਈਂਡ ਨਹੀਂ ਕਰਨਾ। ਨੈਕਸਟ ਕੁਐਸਚਨ ਦੇਖੀਏ, ਸੱਸੇ ਵਾਲਾ, ਕਿਸ ਦੇਸ਼ ਨੇ ਸਭ ਤੋਂ ਪਹਿਲਾਂ ਵਿਗਿਆਨਕ ਢੰਗ ਨਾਲ ਮੈਰਿਟ ਦੇ ਆਧਾਰ ਤੇ ਭਰਤੀ ਸ਼ੁਰੂ ਕੀਤੀ ਸੀ? ਚਾਈਨਾ ਨੇ ਮੈਰਿਟ ਦੇ ਆਧਾਰ ਤੇ ਭਰਤੀ ਸ਼ੁਰੂ ਕੀਤੀ ਸੀ ਸਭ ਤੋਂ ਪਹਿਲੇ। ਅਗਲਾ ਪ੍ਰਸ਼ਨ ਹੈ, ਬਿਊਰੋਕ੍ਰੇਸੀ ਸ਼ਬਦ ਡੈਸ਼ ਸ਼ਬਦਾਂ ਦੇ ਮੇਲ ਤੋਂ ਬਣਿਆ। ਕਿਹੜੇ ਸ਼ਬਦਾਂ ਦੇ ਮੇਲ ਤੋਂ ਬਣਿਆ? ਬਿਊਰੋ ਅਤੇ ਕ੍ਰੇਸੀ, ਦੋ ਸ਼ਬਦਾਂ ਦੇ ਮੇਲ ਤੋਂ ਬਣਿਆ, ਬਿਊਰੋ ਅਤੇ ਕ੍ਰੇਸੀ। ਬਿਊਰੋ ਸ਼ਬਦ ਜਿਹੜਾ ਫਰਾਂਸੀਸੀ ਭਾਸ਼ਾ ਦਾ ਤੇ ਕ੍ਰੇਸੀ ਸ਼ਬਦ ਜਿਹੜਾ ਯੂਨਾਨੀ ਭਾਸ਼ਾ ਦਾ। ਨੈਕਸਟ ਕੁਐਸਚਨ ਹੈਗਾ ਬੇਟਾ, ਲੋਕ ਸੇਵਕਾਂ ਦੀ ਭਰਤੀ ਲੋਕਾਂ ਨੂੰ ਡੈਸ਼ ਦੇਣ ਲਈ ਹੁੰਦੀ ਹੈ। ਇੱਥੇ ਡੈਸ਼ ਵਿੱਚ ਭਰਨਾ ਆਪਾਂ ਸੇਵਾਵਾਂ, ਲੋਕਾਂ ਨੂੰ ਸੇਵਾਵਾਂ ਦੇਣ ਲਈ ਜਿਹੜੀ ਬਿਊਰੋਕ੍ਰੇਸੀ ਦੀ ਭਰਤੀ ਹੁੰਦੀ ਹੈ। ਨੈਕਸਟ ਕੁਐਸਚਨ ਹੈਗਾ, ਪੰਜਾਬ ਪਬਲਿਕ ਸਰਵਿਸ ਕਮਿਸ਼ਨ ਪੰਜਾਬ ਦੇ ਨੌਕਰਸ਼ਾਹਾਂ ਦੀ ਡੈਸ਼ ਕਰਦੀ ਹੈ। ਕੀ ਕਰਦੀ ਹੈ? ਪੰਜਾਬ ਦੇ ਨੌਕਰਸ਼ਾਹਾਂ ਦੀ ਭਰਤੀ ਕਰਦੀ ਹੈ ਉਹ, ਠੀਕ ਹੈ। Punjab Public Service Commission headquarter ਇਹਦਾ ਪਟਿਆਲੇ ਹੈ। ਨੈਕਸਟ ਹੈਗਾ ਕੁਐਸਚਨ, ਅਗਲਾ ਪ੍ਰਸ਼ਨ, ਯੈਸ, ਨੈਕਸਟ ਕੁਐਸਚਨ ਹੈ, ਲੋਕਾਂ ਨਾਲ ਸੰਪਰਕ ਅਤੇ ਲੋਕ ਸੇਵਾਵਾਂ ਦੇਣਾ ਨੌਕਰਸ਼ਾਹੀ ਦਾ ਮੁੱਖ ਕੰਮ ਹੈ। ਠੀਕ ਸਟੇਟਮੈਂਟ ਹੈ ਜਾਂ ਗਲਤ? ਇਹ ਸਟੇਟਮੈਂਟ ਬਿਲਕੁਲ ਠੀਕ ਹੈਗੀ ਹੈ, ਠੀਕ ਹੈ, ਇਹ ਸਟੇਟਮੈਂਟ ਠੀਕ ਹੈ। ਨੈਕਸਟ ਕੁਐਸਚਨ ਹੈਗਾ, ਅਗਲਾ ਪ੍ਰਸ਼ਨ ਹੈ, ਅਫਸਰਾਂ ਨੂੰ ਮੰਤਰੀਆਂ ਦੇ ਨਿਰਦੇਸ਼ਾਂ ਦੀ ਪਾਲਣਾ ਨਹੀਂ ਕਰਨੀ ਹੁੰਦੀ, ਇਹ ਸਟੇਟਮੈਂਟ ਗਲਤ ਹੈ। ਸੈਨਾ ਦੇ ਅਹੁਦਿਆਂ ਨੂੰ ਵੀ ਨੌਕਰਸ਼ਾਹੀ ਵਿੱਚ ਸ਼ਾਮਲ ਕੀਤਾ ਜਾਂਦਾ, ਇਹ ਵੀ ਸਟੇਟਮੈਂਟ ਗਲਤ ਹੈ। ਬਿਊਰੋ ਸ਼ਬਦ ਕਿਸ ਭਾਸ਼ਾ ਤੋਂ ਲਿਆ ਗਿਆ? ਫਰਾਂਸੀਸੀ ਭਾਸ਼ਾ ਤੋਂ ਲਿਆ ਗਿਆ। ਬਿਊਰੋ ਸ਼ਬਦ ਦਾ ਕੀ ਭਾਵ ਹੈ? ਦਫ਼ਤਰੀ ਮੇਜ਼। ਕੇਸੀਆ ਅਸਲ 'ਚ ਕਰੇਸੀ ਸ਼ਬਦ ਹੈ। ਕੇਸੀਆ ਸ਼ਬਦ ਤੋਂ ਕੀ ਭਾਵ ਹੈ? ਸ਼ਾਸਨ। ਸੰਘੀ ਸਰਕਾਰ ਦੁਆਰਾ ਨੌਕਰਸ਼ਾਹ ਨੂੰ ਭਰਤੀ ਕਰਨ ਵਾਲੀ ਸੰਸਥਾ ਕਿਹੜੀ ਹੈ? ਸੰਸਥਾ ਦਾ ਨਾਮ ਹੈ U P S C, Union Public Service Commission. U P S C, Union Public Service Commission, ਸੰਘੀ ਸੇਵਾ ਨੂੰ ਭਰਤੀ ਕਰਨ ਦੀ ਸੰਸਥਾ ਹੈ। ਬੇਟਾ, ਚਾਰ ਪੰਜ ਵਾਕਾਂ ਵਾਲੇ ਪ੍ਰਸ਼ਨ ਨੇ ਜਿਹੜੇ, ਉਹ ਦੇਖ ਲਈਏ ਆਪਾਂ। ਆਨਸਰ ਤੁਸੀਂ ਖੁਦ ਹੀ ਇਹਨਾਂ ਦੇ ਕਰਨੇ ਆ ਬੁੱਕ ਚੋਂ ਦੇਖ ਕੇ। ਬਿਊਰੋਕ੍ਰੇਸੀ ਤੋਂ ਕੀ ਭਾਵ ਹੈ? ਬਣਨ ਲਈ ਘੱਟੋ ਘੱਟ ਯੋਗਤਾ ਬਾਰੇ ਲਿਖੋ। ਭਾਰਤ ਵਿੱਚ ਸੇਵਾਵਾਂ ਬਿਊਰੋਕਰੈਟ ਬਣਨ ਲਈ ਕਿਹਾ ਜਾ ਸਕਦਾ, ਨੌਕਰਸ਼ਾਹ ਬਣਨ ਲਈ। ਅਸਲ 'ਚ ਪ੍ਰਸ਼ਨ ਹੀ ਅੱਧਾ ਹੈ, ਇਹਦੇ 'ਚ ਵੀ ਕਮੀ ਰਹਿ ਗਈ, ਠੀਕ ਹੈ। ਬਣਨ ਲਈ ਕੀ ਯੋਗਤਾ ਹੈ?
ਫੋਨ ਚੈੱਕ ਕਰ।
ਪੰਜਾਬ ਸਿਵਲ ਸਰਵਿਸ ਬਾਰੇ ਲਿਖੋ, ਠੀਕ ਹੈ। ਪੰਜਾਬ ਸਿਵਲ ਸਰਵਿਸਿਜ਼ ਬਾਰੇ ਲਿਖਣਾ, ਜਿਹਦਾ ਹੈੱਡਕੁਆਟਰ ਪਟਿਆਲੇ ਹੈ। ਲਾਲ ਫੀਤਾਸ਼ਾਹੀ ਤੋਂ ਕੀ ਭਾਵ ਹੈ? ਇਹ ਵੀ ਬਿਊਰੋਕ੍ਰੇਸੀ ਦਾ ਨਾਂ ਹੈ ਵੈਸੇ। ਨੌਕਰਸ਼ਾਹੀ ਵਿੱਚ ਨਿਰਪੱਖਤਾ ਦੀ ਮਹੱਤਤਾ ਦੱਸੋ। ਨੌਕਰਸ਼ਾਹੀ, ਵੱਡੇ ਪ੍ਰਸ਼ਨ ਆ ਗਏ ਪੰਜਾਹ ਸੱਠ ਸ਼ਬਦਾਂ ਵਾਲੇ। ਨੌਕਰਸ਼ਾਹੀ ਦੀਆਂ ਵਿਸ਼ੇਸ਼ਤਾਵਾਂ ਲਿਖੋ, ਭਰਤੀ ਦੀਆਂ ਕਿਸਮਾਂ ਤੇ ਤਰੀਕਿਆਂ ਦਾ ਵਰਣਨ ਕਰੋ ਤੇ ਅਫਸਰਸ਼ਾਹੀ ਦੀਆਂ ਕਮੀਆਂ ਲਿਖਦੇ ਹੋਏ ਇਸ ਵਿੱਚ ਸੁਧਾਰ ਲਿਆਉਣ ਲਈ ਸੁਝਾਅ ਦਿਓ। ਸੋ ਪਿਆਰੇ ਵਿਦਿਆਰਥੀ, ਇਹ ਜਿਹੜੇ ਪ੍ਰਸ਼ਨ ਵੱਡੇ ਨੇ, ਇਹ ਤੁਸੀਂ ਆਪ ਖੁਦ ਬੁੱਕ ਤੋਂ ਦੇਖਣੇ ਨੇ ਜਾਂ ਮੇਰੀ ਜਿਹੜੀ ਕਲਾਸ ਹੈ ਜਿਹੜੀ ਉਹ ਤੁਸੀਂ ਲਾਓ, ਉਹਦੇ 'ਚ ਲਾਈਵ ਕਲਾਸ ਦੇ ਵਿੱਚ ਆਪਾਂ ਇਹਦੇ ਬਾਰੇ ਜ਼ਰੂਰ ਜ਼ਿਕਰ ਕਰਦੇ ਹਾਂ।
ਫੋਨ ਆਇਆ ਸੀ।
ਸੋ ਵੇਖਦੇ ਰਹੋ Concept Guru A K channel. Video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਵੀ ਕਰੋ ਤੇ ਚੈਨਲ ਨੂੰ ਜੇਕਰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਵੀ ਕਰੋ। Thank you.